punjab congress ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਕਿ punjab ਦੇ ਵਿੱਚ ਕਿਸੇ ਵੀ ਗੱਠਜੋੜ ਦੇ ਅਧੀਨ ਚੋਣਾਂ ਨਹੀਂ ਲੜੀਆਂ ਜਾਣਗੀਆਂ, 13 ਦੀਆਂ 13 ਸੀਟਾਂ ਦੇ ਉੱਤੇ ਚੋਣ ਲੜਾਂਗੇ। ਭਗਵੰਤ ਮਾਨ 13-0 ਦਾ ਨਾਅਰਾ ਦੇ ਜਾਂਦੇ ਨੇ, ਪਰ ਇਸੇ ਦਰਮਿਆਨ ਜੋ ਸੋਰਸਸ ਨੇ, ਜੋ ਸਾਡੇ ਸੂਤਰ ਨੇ, ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਲਈ congress ਹਾਈ ਕਮਾਨ punjab ਦੇ ਲਈ ਪਲਾਨ A ਤੇ ਪਲਾਨ B ਦੋਵੇਂ ਤਿਆਰ ਕਰੀ ਬੈਠੀ ਹੈ ਤੇ ਉਹਨਾਂ ਦੇ ਉੱਤੇ ਜੇਕਰ ਕੰਮ ਹੁੰਦਾ ਹੈ ਤਾਂ punjab ਦੀ ਸਿਆਸਤ ਦੇ ਵਿੱਚ ਵੱਡੀ ਖਲਬਲੀ ਮਚੇਗੀ। ਧੀਆਂ ਪੁੱਤਰਾਂ ਦੇ ਲਈ, ਘਰ ਵਾਲੀਆਂ ਦੇ ਲਈ ਟਿਕਟਾਂ ਮੰਗਣ ਵਾਲਿਆਂ ਦੀਆਂ ਟਿਕਟਾਂ ਦੇ ਉੱਤੇ ਬਹੁਤੀ ਜਲਦੀ ਮੋਹਰ ਨਹੀਂ ਲੱਗੇਗੀ। ਗੱਲਬਾਤ ਕਰਾਂਗੇ, ਸੀਨੀਅਰ ਪੱਤਰਕਾਰ surinder dalla ਸਾਡੇ ਨਾਲ ਮੌਜੂਦ ਨੇ। dalla ਸਾਹਿਬ, punjab ਦੇ ਵਿੱਚ ਕਹਿੰਦੇ ਹੋ ਸਕਦਾ ਕਿ ਸ਼ਾਇਦ ਉਹ ਖੁਆਇਸ਼ ਪੂਰੀ ਹੋ ਜੇ ਕਿ ਗੱਠਜੋੜ ਦੇ ਅਧੀਨ ਨਹੀਂ ਲੜਾਂਗੇ, ਪਰ congress ਪਾਰਟੀ ਕਹਿੰਦੇ ਇਸ ਦੇ ਉੱਤੇ ਵੀ ਇੱਕ ਵੱਖਰਾ ਪੈਂਤੜਾ ਅਪਣਾਈ ਬੈਠੀ ਹੈ ਕਿ ਕੈਂਚੀ ਵੱਡੇ ਲੀਡਰਾਂ ਨੂੰ ਪੁੱਜੂਗੀ।
ਨਹੀਂ ਦੇਖੋ, ਜਿਸ ਤਰ੍ਹਾਂ ਦੀਆਂ ਖਬਰਾਂ ਦਿੱਲੀ ਤੋਂ ਆ ਰਹੀਆਂ ਨੇ, ਜਿਹੜੇ ਵੱਖ-ਵੱਖ ਐਕਸਪਰਟ ਨੇ, ਜਰਨਲਿਸਟ ਨੇ ਜਾਂ ਪੋਲੀਟੀਕਲ ਸੋਰਸਸ ਨੇ, ਉੱਥੇ ਕਈ ਤਰ੍ਹਾਂ ਦੇ ਵਿਚਾਰ congress ਦੀ ਹਾਈ ਕਮਾਂਡ ਕਰ ਰਹੀ ਹੈ। ਪਹਿਲਾਂ ਤਾਂ ਦੇਖੋ, ਉਹਨਾਂ ਦੀ ਪੂਰੀ ਕੋਸ਼ਿਸ਼ ਸੀਗੀ ਕਿ ਅਸੀਂ ਮਿਲ ਕੇ ਚੋਣਾਂ ਲੜੀਏ। ਦੋ ਤਰ੍ਹਾਂ ਦੇ ਪਲਾਨ ਨੇ ਵੀ ਜੇ ਤਾਂ aam aadmi party ਨਾਲ ਮਿਲ ਕੇ ਚੋਣਾਂ ਲੜਦੇ ਹਾਂ punjab 'ਚ, ਤੇ ਫਿਰ ਤਾਂ 7-7 ਦਾ ਸਮਝੌਤਾ ਹੋਣਾ। ਹੁਣ ਤੁਸੀਂ ਦੇਖੋ, ਚੰਡੀਗੜ੍ਹ 'ਚ ਤਾਂ ਸਮਝੌਤਾ ਹੋ ਗਿਆ। ਜੇ ਚੰਡੀਗੜ੍ਹ 'ਚ ਮੇਅਰ ਆਪ ਨੂੰ ਦੇਤਾ ਤੇ ਫਿਰ MP ਕਿਹਨੂੰ ਮਿਲੂ? congress ਨੂੰ। ਮੇਅਰ ਆਪ ਦਾ ਦੇਤਾ ਸਮਝੌਤੇ 'ਚ, ਹੁਣ ਸੀਟ ਜੇ ਸਮਝੌਤਾ ਹੁੰਦਾ ਹੈ ਤੇ congress ਲੜੂ ਚੰਡੀਗੜ੍ਹ ਤੋਂ। punjab 'ਚ 7 ਸੀਟਾਂ ਆਪ ਕੋਲੇ ਚਲੀ ਜਾਊ, ਵੱਡੀ ਪਾਰਟੀ ਹੈ, 6 ਸੀਟਾਂ congress ਕੋਲੇ ਆਊ। ਚਲੋ, ਜੋ ਇਹ ਮੈਨੂੰ ਲੱਗਦਾ ਹੈ, ਅਗਰ ਅਜਿਹਾ ਨਹੀਂ ਹੁੰਦਾ, ਅਗਰ 13 ਸੀਟਾਂ ਤੇ punjab 'ਚ ਲੜਨਾ ਹੀ ਪੈ ਜੇ, ਤੇ ਫਿਰ ਪਲਾਨ B ਵੀ ਹੈ congress ਕੋਲੇ। ਉਹ ਪਲਾਨ B ਇਹ ਹੈ, ਪਲਾਨ A 'ਚ ਕੀ ਹੈ? ਪਲਾਨ A 'ਚ ਇਹ ਹੈ ਕਿ ਜੇ 6 ਸੀਟਾਂ ਛੱਡਣੀਆਂ ਪੈ ਗਈਆਂ, ਜਿਵੇਂ ਮੈਂ ਉਸ ਦਿਨ ਗੱਲ ਕੀਤੀ ਸੀ, ਤਾਂ ਵੱਡੇ ਦਿੱਗਜਾਂ ਦੀਆਂ ਸੀਟਾਂ ਛੱਡ ਦਿਓ। ਬਠਿੰਡਾ ਛੱਡ ਦਿਓ, ਜਿੱਤੇ ਨਹੀਂ, 2-3 ਵਾਰ ਹੋ ਗਏ, ਦੇਖੋ 3 ਵਾਰ ਬੀਬੀ ਹਰਸਿਮਰਤ kaur ਬਣ ਗਈ। ਪਟਿਆਲਾ ਛੱਡ ਦਿਓ, ਕਿਉਂਕਿ ਬੀਬੀ ਪ੍ਰਨੀਤ kaur ਜ਼ਰੂਰੀ ਨਹੀਂ ਕਿ ਉਹ congress ਤੋਂ ਲੜਨਗੇ, ਉਮੀਦ ਨਹੀਂ, ਉਹਨਾਂ ਨੇ ਤਾਂ ਸ਼ਾਇਦ ਚਲੇ ਜਾਣਾ bjp 'ਚ, ਤੇ ਕੈਂਡੀਡੇਟ ਹੈ ਨਹੀਂ ਹੋਰ ਕੋਈ। ਡਾਕਟਰ navjot kaur sidhu ਉਹਨਾਂ ਬਾਰੇ ਵੀ navjot Singh sidhu ਨੇ ਕਹਿਤਾ ਕਿ ਉਹਨਾਂ ਦਾ ਹਜੇ ਵੀ ਕੈਂਸਰ ਦਾ ਟਰੀਟਮੈਂਟ ਚੱਲ ਰਿਹਾ ਤੇ ਫੋਕਸ ਉੱਧਰ ਹੈ। ਉਹ ਕਹਿੰਦੇ ਇਹ ਚਰਚਾਵਾਂ ਰੁਕ ਜਾਣੀਆਂ ਚਾਹੀਦੀਆਂ। ਇਹਦਾ ਮਤਲਬ ਹੈ ਉੱਥੇ ਹੋਰ ਕੋਈ ਚਿਹਰਾ ਹੈ ਨਹੀਂ congress ਕੋਲੇ। ਉੱਥੇ ਕੋਈ ਮੇਰਾ ਖਿਆਲ ਟਾਵਾਂ ਟਾਵਾਂ ਕੋਈ MLA ਬਣਿਆ ਹੋਵੇ ਪਟਿਆਲੇ ਤੋਂ ਤਾਂ ਬਣਿਆ ਹੋਵੇ। ਹੁਣ ਇਸੇ ਤਰ੍ਹਾਂ ਗੁਰਦਾਸਪੁਰ 'ਚ ਸੁਨੀਲ ਜਾਖੜ ਕਿੱਥੋਂ ਲਿਆ ਕੇ ਟਰਾਈ ਕੀਤੇ ਸੀ captain amrinder ਨੇ, congress ਨੇ, ਇੱਕ ਵਾਰ ਜਿੱਤੇ ਜਦੋਂ ਸੱਤਾ 'ਚ ਸੀ, ਦੁਬਾਰਾ ਉਹ ਵੀ ਨਹੀਂ ਜਿੱਤੇ। ਇਹਦਾ ਮਤਲਬ ਹੈ congress ਕੋਲੇ ਵੀ ਕੋਈ ਵੱਡਾ ਲੀਡਰ ਹੈ ਨਹੀਂ, ਹੈ ਪ੍ਰਤਾਪ ਬਾਜਵਾ, ਲੇਕਿਨ ਉਹ ਆਲਰੇਡੀ MLA ਹੈ। ਫਿਰ ਇਸ ਤਰ੍ਹਾਂ ਦੀਆਂ ਸਥਿਤੀਆਂ 'ਚ ਅਗਰ congress ਇਹ 5-6 ਸੀਟਾਂ ਛੱਡਦੀ ਹੈ ਪਲਾਨ A 'ਚ, ਤੇ ਫਿਰ ਬਾਕੀ 7 ਸੀਟਾਂ ਤੇ ਉਹਨਾਂ ਦੇ ਸਿਟਿੰਗ ਨੇ ਜਿਹੜੇ, ਉਹਨਾਂ ਦੇ ਵਿੱਚੋਂ ਕਿਸੇ ਨੂੰ ਅਗਰ ਕੱਟਣੀ ਹੋਊ ਤੇ ਕੱਟ ਦੇਣਗੇ, ਪਰ ਉਹ ਲੜਾ ਦੇਣਗੇ। ਹੁਣ ਜਿਹੜਾ ਇਹਦੇ ਨਾਲ ਨਾਲ ਇੱਕ ਪਲਾਨ B ਹੈ, ਹੁਣ ਪਲਾਨ B 'ਚ congress ਨੇ ਇਸ ਤਰ੍ਹਾਂ ਦੇ ਜਿਹੜੇ ਵਿਸ਼ੇ ਨੇ ਉਹਨਾਂ ਤੇ ਚਰਚਾ ਹੋ ਰਹੀ ਹੈ। ਇਹ ਵੀ ਸੁਝਾਅ congress ਪਾਰਟੀ ਨੂੰ ਜਾ ਰਹੇ ਨੇ ਕਿ ਸਾਰੇ ਦਿੱਗਜ ਲੜਾ ਦਿਓ। ਤੁਸੀਂ ਦੇਖੋ ਹੁਣ ਮਹਾਰਾਸ਼ਟਰ 'ਚ, ਮਾਫ ਕਰਨਾ, ਰਾਜਸਥਾਨ 'ਚ, ਮੱਧ ਪ੍ਰਦੇਸ਼, ਛੱਤੀਸਗੜ੍ਹ 'ਚ bjp ਨੇ ਕੀ ਕੀਤਾ? ਆਪਣੇ ਮੰਤਰੀ ਲੜਾਤੇ। ਉੱਥੇ ਖੇਤੀਬਾੜੀ ਮੰਤਰੀ ਸੀ, ਖੇਤੀਬਾੜੀ ਮੰਤਰੀ ਨੂੰ ਤਾਂ ਹੁਣ ਸਪੀਕਰ ਬਣਾਤਾ ਉੱਥੇ ਮੱਧ ਪ੍ਰਦੇਸ਼ 'ਚ, ਉਹਨਾਂ ਨੂੰ ਤੋਮਰ ਸਾਹਿਬ ਨੂੰ ਲੜਾਤਾ। ਗਜਿੰਦਰ ਸ਼ੇਖਾਵਤ ਵਰਗੇ ਕਿੰਨੇ ਲੀਡਰ ਨੇ ਜਿਨ੍ਹਾਂ ਨੂੰ ਕਿਸੇ ਨੂੰ ਰਾਜਸਥਾਨ ਲੜਾ, ਕਿਸੇ ਨੂੰ ਛੱਤੀਸਗੜ੍ਹ ਲੜਾ, ਕਿਸੇ ਨੂੰ ਮੱਧ ਪ੍ਰਦੇਸ਼, ਆਪਣੀ ਵਜ਼ਾਰਤ ਦੇ ਮੰਤਰੀ ਲੜਾਤੇ bjp ਨੇ ਵੀ ਅਸੀਂ ਕਿਸੇ ਵੀ ਕੀਮਤ ਤੇ ਹਾਰਨਾ ਨਹੀਂ। ਤੇ punjab 'ਚ ਅਗਰ congress 13 ਸੀਟਾਂ ਤੇ ਲੜਨ ਆਊਗੀ ਤੇ ਬਠਿੰਡੇ 'ਚ ਕੈਂਡੀਡੇਟ ਕਿੱਥੋਂ ਲਿਆਊ? ਪਟਿਆਲੇ 'ਚ ਅਗਰ navjot kaur sidhu ਨਹੀਂ ਲੜਦੇ, ਬੀਬੀ ਪ੍ਰਨੀਤ kaur congress ਚਲੇ ਜਾਂਦੇ ਨੇ, ਕਿੱਥੋਂ ਲਿਆਊ congress ਕੈਂਡੀਡੇਟ? ਸੰਗਰੂਰ 'ਚ congress, ਭਗਵੰਤ ਮਾਨ ਦੋ ਵਾਰ ਜਿੱਤਿਆ, ਸਿਮਰਨਜੀਤ ਸਿੰਘ ਮਾਨ ਜਿੱਤ ਗਏ, congress ਕਿੱਥੋਂ ਲਿਆਊ ਕੈਂਡੀਡੇਟ? ਰਾਤੋਂ ਰਾਤ ਲੀਡਰ ਪੈਦਾ ਹੁੰਦੇ ਕਿਤੇ? ਨਹੀਂ ਹੁੰਦੇ। ਹੁਣ ਗੁਰਦਾਸਪੁਰ 'ਚ ਐਤਕੀ ਤਾਂ ਚਲੋ ਸਨੀ ਦਿਓਲ ਨਹੀਂ, ਕੋਈ ਨਵਾਂ ਆਊਗਾ, ਪਰ congress ਕਿਹਨੂੰ ਲਿਆਊ ਗੁਰਦਾਸਪੁਰ 'ਚ? ਰਾਤੋਂ ਰਾਤ ਜਾਂ ਤਾਂ ਹੋਵੇ ਨਾ ਪਾਰਟੀ ਦੀ ਹਵਾ, ਜਿਵੇਂ punjab 'ਚ 2022 'ਚ ਝਾੜੂ ਦੀ ਹਵਾ ਸੀ ਤੇ ਜਿਹਨੂੰ ਟਿਕਟ ਦਿੱਤੀ ਝਾੜੂ ਨੇ ਉਹ ਜਿੱਤ ਗਿਆ। ਕਈ ਵਾਰੀ ਤਾਂ ਬਾਅਦ ਦੇ ਵਿੱਚ ਲੋਕਾਂ ਨੂੰ ਪਤਾ ਲੱਗਿਆ ਵੀ ਅਸੀਂ ਇਹ ਸਾਡਾ ਐਮਐਲਏ, ਅਸੀਂ ਇਹਨੂੰ ਵੋਟ ਪਾਈ ਸੀ, ਕਿਉਂਕਿ ਲੋਕ ਸਿਰਫ ਝਾੜੂ ਦਾ ਨਿਸ਼ਾਨ ਤੇ ਹਵਾ ਦੇਖ ਰਹੇ ਸੀ ਤੇ ਵਿਰੋਧ ਸੀ। captain amrinder ਦੀ ਸਰਕਾਰ ਵੇਲੇ ਦੇ ਮਾਫੀਆ ਰਾਜ ਦਾ ਵਿਰੋਧ ਸੀ, ਅਕਾਲੀ ਦਲ ਦਾ ਵਿਰੋਧ ਸੀ, bjp ਦਾ ਵਿਰੋਧ ਸੀ ਵੀ ਤੁਸੀਂ ਕੁਛ ਨਹੀਂ ਕੀਤਾ 10 ਸਾਲਾਂ 'ਚ ਉਸ ਤੋਂ ਪਹਿਲਾਂ। ਹੁਣ congress ਕਰੂ ਕੀ? congress ਕੋਲੇ ਬਚਦਾ ਕੀ ਹੈ? congress ਕੋਲੇ ਮੰਤਰੀ ਹੈ ਨਹੀਂ। congress ਕੋਲੇ ਨੇ ਫਿਰ ਉਹ ਲੀਡਰ punjab 'ਚ ਜਿਹੜੇ ਸਿਆਸੀ ਤੌਰ ਤੇ ਤਕੜੇ ਨੇ, ਜਿਹੜੇ ਭਵਿੱਖ 'ਚ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ। ਹੁਣ ਚਰਨਜੀਤ ਚੰਨੀ ਹੈ ਇੱਕ ਤਾਂ, ਉਹ ਮੁੱਖ ਮੰਤਰੀ ਬਣਨਾ ਚਾਹੁੰਦੇ ਸੀ, ਬਣੇ ਵੀ, ਦੁਬਾਰਾ ਨਹੀਂ ਬਣੇ। ਚਰਨਜੀਤ ਚੰਨੀ ਨੂੰ ਚੋਣ ਲੜਾਈ ਜਾ ਸਕਦੀ ਹੈ ਐਤਕੀ। ਫਿਰ ਹਾਈ ਕਮਾਂਡ, ਪਿਛਲੀ ਵਾਰੀ ਰਾਜਾ ਵੜਿੰਗ ਲੜੇ ਸੀ, 20,000 ਵੋਟਾਂ ਤੋਂ ਹਾਰੇ। ਫਿਰ ਬਠਿੰਡੇ 'ਚ ਰਾਜਾ ਵੜਿੰਗ ਨੂੰ ਦੁਬਾਰਾ ਦੇ ਦੇਣਗੇ। ਰਾਜਾ ਵੜਿੰਗ ਦੀ ਪਤਨੀ ਦੀ ਬਜਾਏ ਉਹ ਰਾਜਾ ਵੜਿੰਗ ਨੂੰ ਟਿਕਟ ਦੇਣਾ ਪਸੰਦ ਕਰਨਗੇ ਇਸ ਵਾਰ ਕਿ ਜੇ ਅਸੀਂ 13 ਸੀਟਾਂ ਲੜਨੀਆਂ ਹੀ ਹੈ, ਰਾਜਾ ਵੜਿੰਗ ਬਤੌਰ ਪ੍ਰਧਾਨ ਜਿੱਤ ਕੇ ਦਵੇ ਬਠਿੰਡਾ। ਫਿਰ ਮੈਨੂੰ ਲੱਗਦਾ congress ਪਾਰਟੀ, ਭਾਵੇਂ navjot ਸਿੰਘ sidhu ਨੇ ਕਹਿਤਾ ਮੈਂ ਚੋਣ ਨਹੀਂ ਲੜਨੀ, ਪਰ ਪਟਿਆਲੇ 'ਚ sidhu ਪਰਿਵਾਰ ਤੋਂ ਇਲਾਵਾ ਹੈ ਕੌਣ ਜਿਹੜਾ ਜਿੱਤ ਕੇ ਦੇ ਦੂ? ਜੇ ਡਾਕਟਰ navjot kaur ਨਹੀਂ ਲੜ ਸਕਦੇ, ਫਿਰ ਉਹ navjot ਸਿੰਘ sidhu ਨੂੰ ਕਹਿਣਗੇ ਵੀ ਤੁਸੀਂ ਜਿੱਤ ਕੇ ਦਿਓ। navjot ਸਿੰਘ sidhu ਨੇ, ਹਾਲਾਂਕਿ ਉਹਨਾਂ ਨੇ ਸਹੁੰ ਖਾਧੀ ਸੀ ਵੀ ਅੰਮ੍ਰਿਤਸਰ ਬਿਨਾਂ ਕਿਤੇ ਲੜਨਾ ਨਹੀਂ, ਫਿਰ ਉਹ ਕਹਿਣਗੇ ਅੰਮ੍ਰਿਤਸਰ ਵੀ ਭੇਜ ਸਕਦੇ navjot ਸਿੰਘ sidhu ਨੂੰ। ਫਿਰ ਗੁਰਜੀਤ ਔਜਲਾ, ਫਿਰ ਗੁਰਜੀਤ ਔਜਲਾ ਨੂੰ ਕੀ ਗੁਰਦਾਸਪੁਰ ਭੇਜਣਗੇ?
ਜਾਂ ਹੋ ਸਕਦਾ navjot Singh sidhu ਨਾ ਲੜਨ, ਲੇਕਿਨ ਹਾਈ ਕਮਾਂਡ ਇਹ ਪੂਰਾ ਜ਼ੋਰ ਪਾਏਗੀ। ਪ੍ਰਤਾਪ ਬਾਜਵਾ ਨੂੰ ਵੀ ਕਹਿ ਸਕਦੇ ਹੋ ਵੀ ਤੁਸੀਂ LOP ਹੋ, ਤੁਸੀਂ ਸਾਨੂੰ ਇੱਕ MP ਦੀ ਸੀਟ ਜਿੱਤ ਕੇ ਦਿਓ। ਸਨੀ ਦਿਓਲ ਕਿਉਂ ਭੇਜਿਆ bjp ਨੇ ਕਿ ਸਾਨੂੰ ਗੁਰਦਾਸਪੁਰ ਜਿੱਤ ਕੇ ਦੇ ਦਿਓ? ਸਨੀ ਦਿਓਲ ਨੇ ਗੁਰਦਾਸਪੁਰ ਜਿੱਤ ਕੇ bjp ਨੂੰ ਦੇਤਾ ਤੇ ਦੁਬਾਰਾ ਆਪਣੀਆਂ ਫਿਲਮਾਂ ਫੁਲਮਾਂ ਸਨੀ ਦਿਓਲ ਬਣਾਉਣ ਲੱਗ ਗਏ। ਵਿੱਚ ਵਿੱਚ ਕਦੀ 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 ਸਨੀ ਦਿਓਲ ਪਾਰਲੀਮੈਂਟ ਆ ਜਾਂਦੇ ਨੇ, ਜਿਵੇਂ ਅਸੀਂ ਗਰਮੀ ਦੀਆਂ ਛੁੱਟੀਆਂ 'ਚ ਨਾਨਕੇ ਜਾਂਦੇ ਹਾਂ, ਕਦੇ ਕਦੇ ਉਹ ਪਾਰਲੀਮੈਂਟ ਆ ਜਾਂਦੇ। ਸੋ ਜਿਵੇਂ ਗੁਰਦਾਸਪੁਰ ਹੈ, ਦੇਖੋ ਗੁਰਦਾਸਪੁਰ 'ਚ ਉਹਨਾਂ ਨੇ ਬਾਜਵਾ ਸਾਹਿਬ ਨੂੰ ਇਹ ਜ਼ਿੰਮੇਵਾਰੀ ਦੇ ਸਕਦੇ ਆ ਕਿ ਬਾਜਵਾ ਸਾਹਿਬ ਸਾਨੂੰ ਸੀਟ ਜਿੱਤ ਕੇ ਦਿਓ। ਦੇਖੋ, ਅਗਰ ਨਰਿੰਦਰ modi ਦੀ ਸਰਕਾਰ ਆਪਣੇ ਮੰਤਰੀ ਉਤਾਰ ਸਕਦੀ ਹੈ ਤੇ ਪੰਜਾਬ 'ਚ ਕਾਂਗਰਸ ਆਪਣੇ ਧਾਕੜ ਕਿਉਂ ਨਹੀਂ ਉਤਾਰ ਸਕਦੀ? navjot sidhu ਨੂੰ ਕੋਈ ਹਰਾ ਦੂ ਪਾਰਲੀਮੈਂਟ 'ਚ ਛੇਤੀ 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 ਜੇ ਆ ਗਿਆ। ਰਾਜਾ ਵੜਿੰਗ ਬਠਿੰਡੇ ਮੁਕਾਬਲਾ ਕਰ ਜੂ, ਗੁਰਦਾਸਪੁਰ 'ਚ ਪ੍ਰਤਾਪ ਬਾਜਵਾ ਜੀ ਆ ਜਾਣ ਤੇ ਮੁਕਾਬਲਾ ਕਰ ਜੂ, ਚਰਨਜੀਤ ਚੰਨੀ ਅਗਰ ਜਲੰਧਰ ਚ ਆ ਜੂ ਤੇ ਮੁਕਾਬਲਾ ਕਰ ਜੂ। ਮੈਂ ਪਿਛਲੀ ਵਾਰੀ ਵੀ ਕਿਹਾ ਸੀ, ਅਗਰ ਚਰਨਜੀਤ ਚੰਨੀ ਉਮੀਦਵਾਰ ਹੁੰਦੇ ਤੇ ਮੁਕਾਬਲਾ ਹੋ ਜਾਣਾ ਸੀ। ਹੁਣ ਇਹਦੇ ਨਾਲ ਕੀ ਹੈ? ਇਹਦੇ ਨਾਲ ਜਦੋਂ 13-13 ਤੇ ਤੁਸੀਂ ਲੜ ਰਹੇ ਹੋ ਤੇ ਕਾਂਗਰਸ ਨੂੰ ਤਕੜੇ ਚਿਹਰੇ ਉਤਾਰਨੇ ਪੈਣੇ ਆ ਜੇ ਕਾਂਗਰਸ ਨੇ ਕੋਈ ਸੀਟਾਂ ਜਿੱਤਣੀਆਂ। ਹਾਲਾਂਕਿ ਇਹ ਗਰੰਟੀ ਨਹੀਂ ਵੀ ਕਾਂਗਰਸ ਸਾਰੇ ਤਕੜੇ ਉਮੀਦਵਾਰ ਉਤਾਰ ਕੇ ਕਿੰਨੀਆਂ ਸੀਟਾਂ ਜਿੱਤਦੀ ਹੈ। ਕਿਉਂ? ਕਿਉਂਕਿ ਪੰਜਾਬ 'ਚ ਹਾਲਾਤ ਬਿਲਕੁਲ ਵੱਖਰੇ ਨੇ। ਪੰਜਾਬ 'ਚ aam aadmi ਪਾਰਟੀ ਨੇ 2-4 ਵੱਡੇ ਕੰਮ ਕੀਤੇ ਨੇ ਜਿਹੜੇ ਕਾਂਗਰਸ ਨੇ ਵੀ ਨਹੀਂ ਸੀ ਕੀਤੇ, ਅਕਾਲੀ ਦਲ ਨੇ ਵੀ ਨਹੀਂ ਕੀਤੇ। ਇੱਕ ਵਾਰ ਪ੍ਰਕਾਸ਼ ਸਿੰਘ badal ਨੇ ਜਿਹੜੀ ਮੁਫਤ ਬਿਜਲੀ ਦਿੱਤੀ ਪੇਂਡੂ ਖੇਤਰ ਨੂੰ, ਉਹਦਾ ਫਾਇਦਾ ਹੋਇਆ। ਉਸੇ ਤਰ੍ਹਾਂ ਹੁਣ ਜਿਹੜੀ ਮੁਫਤ ਬਿਜਲੀ ਹੈ ਸ਼ਹਿਰਾਂ 'ਚ, ਉਹਦਾ ਫਾਇਦਾ ਵੀ aam aadmi ਪਾਰਟੀ ਨੂੰ ਹੋਣਾ ਹੈ। 300 ਯੂਨਿਟ ਮੁਫਤ ਬਿਜਲੀ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ 5-5, 6-6, 7-7, 8-8 ਮਹੀਨੇ ਬਿੱਲ ਹੀ ਨਹੀਂ ਆਉਂਦਾ ਬਿਜਲੀ ਦਾ। ਕਈ ਲੋਕ ਹੋਣਗੇ ਜਿਨ੍ਹਾਂ ਨੂੰ ਖੈਰ ਜਦੋਂ ਦੀ ਸਰਕਾਰ ਆਈ ਹੈ ਬਿੱਲ ਮਾਫ ਹੋਇਆ, ਬਿੱਲ ਹੀ ਨਹੀਂ ਆਇਆ। ਉਹ ਲੋਕ ਲਾਭਪਾਤਰੀ ਨੇ, ਲਾਭਪਾਤਰੀ ਵੋਟਾਂ ਪਾਉਂਦੇ ਨੇ। ਹੁਣ ਦੇਸ਼ 'ਚ ਨਰਿੰਦਰ modi ਦੀ ਸਰਕਾਰ ਅਨਾਜ ਵੰਡ ਰਹੀ ਹੈ ਨਾ ਗਰੀਬ ਲੋਕਾਂ ਨੂੰ। ਮਨਮੋਹਨ ਸਿੰਘ ਦੀ ਸਰਕਾਰ ਨੇ ਨਰੇਗਾ ਦੀ ਸਕੀਮ ਲਿਆਂਦੀ ਨਾ, ਨਰੇਗਾ ਦੀ ਸਕੀਮ ਤੋਂ ਬਾਅਦ ਦੁਬਾਰਾ ਮਨਮੋਹਨ ਸਿੰਘ ਆ ਗਏ, ਕਹਿੰਦੇ ਜੀ ਨਰੇਗਾ ਨਾਲ ਬਹੁਤ ਰੁਜ਼ਗਾਰ ਮਿਲ ਗਿਆ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਤੇ ਮਨਮੋਹਨ ਸਿੰਘ ਦੀ ਸਰਕਾਰ ਦੁਬਾਰਾ ਆਈ। ਇਸੇ ਤਰ੍ਹਾਂ ਮੁਫਤ ਬਿਜਲੀ ਭਗਵੰਤ ਮਾਨ ਦਾ ਇੱਕ ਬਹੁਤ ਵੱਡਾ ਫੈਸਲਾ ਸੀ। ਮੁਫਤ ਬਿਜਲੀ ਹੋ ਗਈ, 40,000 ਤੋਂ ਵੱਧ ਨੌਕਰੀਆਂ ਹੋ ਗਈਆਂ, ਕਾਂਗਰਸ ਨਾਲੋਂ ਤਾਂ ਵੱਧ ਨੌਕਰੀਆਂ ਐਵਰੇਜ ਕੱਢੀਏ ਤੇ ਦੇ ਗਿਆ ਭਗਵੰਤ ਮਾਨ। ਮੁਹੱਲਾ ਕਲੀਨਿਕ ਵੀ ਬਣ ਗਏ। ਸੋ ਇਸ ਕਰਕੇ ਕਾਂਗਰਸ ਕੋਲੇ ਅਗਰ 13 ਸੀਟਾਂ ਤੇ ਚੋਣ ਲੜਨੀ ਹੈ, ਇਹ ਇੱਕ ਵਿਚਾਰ ਹੈ ਜਿਹਦੇ ਤੇ ਕਾਂਗਰਸ ਸੋਚ ਰਹੀ ਹੈ ਕਿ ਕਿਉਂ ਨਾ ਜਿੰਨੇ ਵੱਡੇ ਦਿੱਗਜ ਨੇ ਉਹਨਾਂ ਸਾਰਿਆਂ ਨੂੰ ਮੈਦਾਨ ਤੋਂ ਉਤਾਰੀਏ। ਰਵਨੀਤ ਬਿੱਟੂ ਹੈ ਲੁਧਿਆਣੇ, ਉਹ ਇੱਥੋਂ ਸਿਟਿੰਗ ਹੈ ਉਹਨਾਂ ਦਾ MP, Fatehgarh Sahib sitting seat ਉਹਨਾਂ ਦੀ ਹੈ, ਡਿੰਪਾ ਖਡੂਰ ਸਾਹਿਬ ਤੋਂ ਸਿਟਿੰਗ ਹੈ, ਗੁਰਜੀਤ ਔਜਲਾ ਵੀ ਸਿਟਿੰਗ ਹੈ। ਹੁਣ ਮਸਲਾ ਰਹਿ ਗਿਆ ਬਠਿੰਡਾ ਦਾ, ਮਸਲਾ ਰਹਿ ਗਿਆ ਫਰੀਦਕੋਟ ਦਾ। ਹੁਣ ਫਰੀਦਕੋਟ 'ਚ ਵੀ ਹਰਵਿੰਦਰ ਲਾਡੀ ਕਿੱਡਾ, ਜਿੰਨੀਆਂ ਰੈਲੀਆਂ ਦਾ ਮੁੱਢ ਬੰਨਿਆ navjot sidhu ਦੀਆਂ, ਹਰਵਿੰਦਰ ਲਾਡੀ ਨੇ ਬੰਨਿਆ।
ਮਹਿਰਾਜ 'ਚ ਵੀ ਹਰਵਿੰਦਰ ਲਾਡੀ ਦੀ ਦੇਖ ਰੇਖ 'ਚ ਰੈਲੀ ਹੋਈ, ਫਿਰ ਕੋਟ ਈਸ਼ਰ ਹੋਈ ਤੇ ਫਿਰ ਮੋਗੇ ਵਾਲੀ ਰੈਲੀ ਦੇ ਵਿੱਚ ਵੀ ਕਿਤੇ ਨਾ ਕਿਤੇ ਹਰਵਿੰਦਰ ਲਾਡੀ ਉਹਨਾਂ ਦੀ ਨਾਲ navjot ਸਿੰਘ ਸਿੱਧੂ ਦੇ ਯਤਨ ਸੀਗੇ। ਸੋ ਹਰਵਿੰਦਰ ਲਾਡੀ, ਉਹ ਬਠਿੰਡਾ ਦਿਹਾਤੀ ਰਿਜ਼ਰਵ ਖੇਤਰ ਹੈ, ਉੱਥੋਂ ਚੋਣ ਲੜਿਆ ਸੀ। ਸੋ ਫਰੀਦਕੋਟ ਹਰਵਿੰਦਰ ਲਾਡੀ ਵਰਗਾ ਉਮੀਦਵਾਰ ਉਤਾਰਿਆ ਜਾ ਸਕਦਾ ਹੈ। ਹੋਰ ਕੋਈ ਫਰੀਦਕੋਟ 'ਚ ਇਸ ਵਕਤ ਮੈਨੂੰ ਨਜ਼ਰ ਨਹੀਂ ਆਉਂਦਾ। ਜਿਹੜੇ ਹੁਣ ਨੇ ਮੁਹੰਮਦ ਸਦੀਕ, ਜਾਂ ਤਾਂ ਉਹਨਾਂ ਨੂੰ congress ਦੁਬਾਰਾ ਦੇਗੀ, ਪਰ ਉਹਨਾਂ ਦਾ ਵੀ ਹਜੇ ਪਤਾ ਨਹੀਂ ਕਿ ਦੁਬਾਰਾ ਉਹ ਲੜਨਗੇ ਚੋਣ ਜਾਂ ਨਹੀਂ ਲੜਨਗੇ, ਕਿਉਂਕਿ ਮੈਂ ਉਹਨਾਂ ਦਾ ਕੋਈ ਬਿਆਨ ਨਹੀਂ ਸੁਣਿਆ। ਅਗਰ ਬਦਲਣਾ ਚਾਹਵੇ ਤੇ ਹਰਵਿੰਦਰ ਲਾਡੀ ਵੀ ਫਰੀਦਕੋਟ ਦੇ ਵਿੱਚ congress ਦੇ ਲਈ ਇੱਕ ਵੱਡਾ ਨਾਮ ਹੈ ਜਿਹਨੂੰ congress ਲਿਜਾ ਸਕਦੀ ਹੈ। ਇਸ ਕਰਕੇ congress ਨੂੰ ਵੱਡੇ ਲੀਡਰ ਉਤਾਰਨੇ ਪੈਣਗੇ ਔਰ ਵੱਡੇ ਲੀਡਰਾਂ ਦੇ ਉਤਾਰੇ ਬਿਨਾਂ ਗੱਲ ਨਹੀਂ ਬਣਨੀ। ਹੁਣ ਫਰੀਦਕੋਟ 'ਚ, ਹੁਣ ਤੁਸੀਂ ਫਿਰੋਜ਼ਪੁਰ ਆ ਜਾਓ, ਹੁਣ ਫਿਰੋਜ਼ਪੁਰ 'ਚ congress ਕਿਹਨੂੰ ਟਿਕਟ ਦੇਊਗੀ? ਕਿਸੇ ਸਮੇਂ ਅਕਾਲੀ ਦਲ 'ਚ ਇੱਕ ਸੀ ਆਪਣਾ ਲੀਡਰ, ਵੱਡਾ ਲੀਡਰ ਸੀ, ਫਿਰ ਉਹ congress 'ਚ ਆ ਗਿਆ, ਉਹਦਾ ਪੁੱਤ ਵੀ, ਉਹਨੂੰ ਵੀ ਟਿਕਟ ਮਿਲੀ, ਬੜਾ ਜ਼ੋਰ ਲਾਇਆ। ਸੋ ਇਸ ਕਰਕੇ congress ਕੋਲੇ ਅੱਜ ਫਿਰੋਜ਼ਪੁਰ 'ਚ ਵੀ ਮੈਨੂੰ ਕੋਈ ਐਡਾ ਵੱਡਾ ਨਾਮ ਨਹੀਂ ਦਿਖਦਾ। ਸੋ congress ਨੇ ਅਗਰ ਮੁਕਾਬਲਾ ਕਰਨਾ ਹੈ bjp ਦਾ, ਪਹਿਲਾਂ ਤਾਂ aam aadmi ਪਾਰਟੀ ਦਾ ਮੁਕਾਬਲਾ ਕਰਨਾ ਪੈਣਾ ਨਾ congress ਨੂੰ, ਉਸ ਕੱਦ ਦੇ ਲੀਡਰ ਲਿਆਉਣੇ ਪੈਣਗੇ। ਉਸ ਤੋਂ ਬਾਅਦ ਫਿਰ ਗੱਲ congress ਅੱਗੇ ਸੋਚੂਗੀ ਵੀ ਅਸੀਂ ਕਿੰਨੀਆਂ ਜਿੱਤ ਸਕਦੇ ਹਾਂ, ਕਿੰਨੀਆਂ ਨਹੀਂ। ਸੋ ਮੇਰਾ ਖਿਆਲ ਹੈ ਇਹ ਇੱਕ ਵਿਚਾਰ ਚੱਲ ਰਿਹਾ ਹੈ congress ਦੇ ਵੱਡੇ ਲੀਡਰਾਂ ਦੇ ਮਨ 'ਚ ਕਿ ਅਸੀਂ ਵੱਡੇ ਵੱਡੇ ਲੀਡਰਾਂ ਨੂੰ ਉਤਾਰੀਏ। ਬਾਅਦ 'ਚ ਕਿਹੜਾ ਮੰਨਦਾ ਕਿਹੜਾ ਨਹੀਂ ਮੰਨਦਾ ਉਹ ਗੱਲ ਵੱਖਰੀ ਹੈ। ਅਗਰ navjot ਸਿੰਘ ਸਿੱਧੂ ਨੂੰ ਚੋਣ ਲੜਨ ਲਈ ਕਹਿਣਗੇ, navjot ਸਿੰਘ ਸਿੱਧੂ ਮੰਨਣਗੇ, ਲੜਨਗੇ ਜਾਂ ਨਹੀਂ ਲੜਨਗੇ, ਉਹਨਾਂ ਨੇ ਤਾਂ ਕਹਿ ਤਾ ਮੈਂ ਨਹੀਂ ਲੜਨੀ, ਪਰ ਜੇ ਹਾਈ ਕਮਾਂਡ ਕਹਿੰਦੀ ਹੈ ਫਿਰ ਉਹ ਬਾਅਦ ਦੀ ਗੱਲ ਹੈ, ਉਹਨਾਂ ਦਾ ਕੀ ਵਿਚਾਰ ਬਣਦਾ।
ਬਿਲਕੁਲ dalla ਸਾਹਿਬ, ਇਹ ਸਾਰੇ ਦੇ ਦਰਮਿਆਨ ਚਰਚਾ ਦੇ ਵਿੱਚ ਜਿਹੜਾ ਚਿਹਰਾ ਹੈਗਾ ਸੁਖਪਾਲ ਸਿੰਘ ਖਹਿਰਾ, ਚਰਚਾ ਇਹ ਵੀ ਹੈ ਕਹਿੰਦੇ ਕਿ ਸੁਖਪਾਲ ਸਿੰਘ ਖਹਿਰਾ ਜਿਹੜਾ MP ਦੀ ਸੀਟ ਤੇ ਉਤਾਰੇ ਜਾ ਸਕਦੇ ਨੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਦਾ ਇਹਨਾਂ ਦਿਨਾਂ ਦੇ ਵਿੱਚ ਆਧਾਰ ਬਹੁਤ ਵੱਡਾ ਸਿਆਸਤ ਦੇ ਵਿੱਚ, ਖਾਸ ਕਰਕੇ congress ਦੇ ਵਿੱਚ ਹੋਇਆ।
ਨਹੀਂ ਦੇਖੋ, ਪਹਿਲਾਂ ਵੀ ਸੁਖਪਾਲ ਸਿੰਘ ਖਹਿਰਾ ਦਾ ਕੱਦ ਵੱਡਾ ਸੀ। ਪਹਿਲਾਂ ਵੀ ਜਦੋਂ ਸੁਖਪਾਲ ਸਿੰਘ ਖਹਿਰਾ ਬਠਿੰਡਿਓਂ ਲੜੇ, ਜਦੋਂ ਉਹਨਾਂ ਨੇ ਆਪਣੀ ਪਾਰਟੀ ਬਣਾਈ, ਮੈਨੂੰ ਲੱਗਦਾ ਉਹਨਾਂ ਨੂੰ ਥੋੜ੍ਹਾ ਸਮਾਂ ਪਾ ਕੇ ਚੋਣ ਲੜਨੀ ਚਾਹੀਦੀ ਸੀ। ਲੇਕਿਨ ਅਗਰ congress ਪਾਰਟੀ ਚਾਹਵੇ ਕਿ ਅਸੀਂ ਸੁਖਪਾਲ ਖਹਿਰਾ ਨੂੰ ਇੱਕ ਸੀਟ ਦੀ ਜ਼ਿੰਮੇਵਾਰੀ ਲਾਈਏ ਕਿ ਤੁਸੀਂ ਸਾਨੂੰ ਸੀਟ ਜਿੱਤ ਕੇ ਦਿਓ, ਤੇ ਫਿਰ ਸੁਖਪਾਲ ਖਹਿਰਾ ਨੂੰ ਵੀ ਕਿਸੇ ਸੀਟ ਤੋਂ ਉਹ ਲੜਾ ਸਕਦੇ ਨੇ। ਔਰ ਇਹ ਵੀ ਗੱਲ ਹੈ, ਅਗਰ ਬਠਿੰਡਾ ਹੈ, ਅਗਰ ਰਾਜਾ ਵੜਿੰਗ ਮੈਂਬਰ ਪਾਰਲੀਮੈਂਟ ਦੀ ਸੀਟ ਜਿੱਤ ਕੇ ਦਿੰਦਾ ਹੈ ਤੇ ਉਹਨਾਂ ਦੀ ਧਰਮ ਪਤਨੀ ਨੂੰ ਬਾਅਦ ਦੇ ਵਿੱਚ ਵਿਧਾਨ ਸਭਾ ਦੀ ਚੋਣ ਲੜਾਈ ਜਾ ਸਕਦੀ ਹੈ। ਇਸੇ ਤਰ੍ਹਾਂ ਸੁਖਪਾਲ ਖਹਿਰਾ, ਅਗਰ ਉਹ ਜਿੱਤ ਕੇ ਦਿੰਦੇ ਨੇ ਤੇ ਉਹਨਾਂ ਦੇ ਬੇਟੇ ਨੂੰ ਲੜਾਇਆ ਜਾ ਸਕਦਾ ਹੈ। ਇਸੇ ਤਰ੍ਹਾਂ ਪ੍ਰਤਾਪ ਬਾਜਵਾ ਨੇ, ਅਗਰ ਉਹ MP ਦੀ ਸੀਟ ਜਿੱਤ ਕੇ ਦਿੰਦੇ, ਉਹ ਫਿਰ ਆਪਣੇ ਪਰਿਵਾਰ ਚੋਂ ਵੀ ਅੱਗੇ ਕਿਸੇ ਨੂੰ ਵਾਰਸ ਬਣਾ ਸਕਦੇ ਨੇ ਵਿਧਾਨ ਸਭਾ ਸੀਟ ਲਈ। ਕਿਉਂਕਿ ਇਸ ਵਕਤ ਜਿਹੜੀ ਲੜਾਈ ਹੈ ਨਾ, ਲੜਾਈ ਇਸ ਵਕਤ ਪਰਿਵਾਰਵਾਦ ਵਾਲੀ ਗੱਲ ਇੰਨੀ ਨਹੀਂ ਰਹੀ ਪਾਰਟੀਆਂ 'ਚ। ਤੁਸੀਂ aam aadmi ਪਾਰਟੀ 'ਚ ਦੇਖ ਲਿਓ, ਹੁਣ ਸੰਗਰੂਰ ਸੀਟ ਹੈ, ਅਗਰ ਸੰਗਰੂਰ ਸੀਟ ਜਿੱਤਣੀ ਹੈ ਅਗਰ ਪਟਿਆਲਾ ਜਿੱਤਣੀ ਹੈ, ਅਗਰ ਜਲੰਧਰ ਜਿੱਤਣੀ ਹੈ, ਤੇ ਭਗਵੰਤ ਮਾਨ ਦਾ ਚਿਹਰਾ ਹੈ, ਭਗਵੰਤ ਮਾਨ ਦਾ ਚਿਹਰਾ ਹੈ। ਪਰ ਪੰਜਾਬ 'ਚ congress ਯੂਨਾਈਟਿਡ ਨਹੀਂ ਹੈ। ਪੰਜਾਬ 'ਚ ਕੋਈ ਇੱਕ ਚਿਹਰਾ congress ਪਾਰਟੀ ਦਾ ਅਗਵਾਈ ਕਰਦਾ ਨਜ਼ਰ ਨਹੀਂ ਆਉਂਦਾ, ਕਿਉਂਕਿ ਪਾਵਰ ਸੈਂਟਰ ਵੱਖਰੇ ਵੱਖਰੇ ਨੇ congress 'ਚ। aam aadmi ਪਾਰਟੀ 'ਚ ਪਾਵਰ ਸੈਂਟਰ ਇੱਕੋ ਹੀ ਹੈ। ਅਗਰ ਕੋਈ ਅਰਵਿੰਦ kejariwal ਕੋਲੇ ਵੀ ਪਹੁੰਚਦਾ ਹੈ ਤੇ ਅਰਵਿੰਦ kejariwal ਔਰ ਭਗਵੰਤ ਮਾਨ 'ਚ ਫਰਕ ਨਹੀਂ, ਪੋਲੀਟੀਕਲ ਟਿਊਨਿੰਗ ਹੈ। ਇਸ ਕਰਕੇ ਕੋਈ ਵੀ ਅਗਰ ਭਗਵੰਤ ਮਾਨ ਦੀ ਮਰਜ਼ੀ ਤੋਂ ਬਿਨਾਂ ਉੱਪਰ ਜਾਂਦਾ ਹੈ ਤੇ ਉਹ ਵਾਪਸ ਭਗਵੰਤ ਮਾਨ ਕੋਲੇ ਆਉਣਾ ਪੈਂਦਾ। congress 'ਚ ਨਹੀਂ ਹੈ। congress 'ਚ ਵੱਖ-ਵੱਖ ਲੀਡਰਾਂ ਦੇ ਵੱਖ-ਵੱਖ ਆਕਾ ਨੇ, ਵੱਖ-ਵੱਖ ਸਿਆਸੀ ਗੁਰੂ ਨੇ, ਔਰ congress 'ਚ ਪਾਵਰ ਦਾ ਜਿਹੜਾ ਕੇਂਦਰ ਇੱਕ ਨਹੀਂ। ਕਈ ਵਾਰੀ ਪਾਵਰ ਦਾ ਇੱਕ ਕੇਂਦਰ ਹੋਣਾ ਚੰਗਾ ਵੀ ਨਹੀਂ ਹੁੰਦਾ, ਪਰ ਕਈ ਵਾਰੀ ਪਾਵਰ ਦਾ ਕੇਂਦਰ ਇੱਕ ਹੋਣਾ ਚੰਗਾ ਹੁੰਦਾ ਹੈ, ਅਗਰ ਪਾਵਰ ਦਾ ਕੇਂਦਰ ਸਪਲਾਈ ਬਰਾਬਰ ਦੀ ਦਵੇ ਤਾਕਤ ਦੀ। ਅਗਰ ਪਾਵਰ ਦਾ ਕੇਂਦਰ ਸਿਰਫ ਕੁਝ ਲੋਕਾਂ ਨੂੰ ਜ਼ਿਆਦਾ ਤਾਕਤਵਰ ਬਣਾਉਂਦਾ, ਉਹ ਨਹੀਂ। ਅਗਰ ਪਾਵਰ ਦਾ ਕੇਂਦਰ ਸਾਰਿਆਂ ਨੂੰ ਬਰਾਬਰ ਤਾਕਤ ਦਿੰਦਾ ਤੇ ਉਹ ਸਹੀ ਹੈ। ਸੋ ਮੈਨੂੰ ਲੱਗਦਾ ਇਹ ਇਸ ਵਕਤ ਬਹੁਤ ਵੱਡੀ ਗੱਲ 2024 ਚ ਬਣਨੀ ਹੈ। ਅਗਰ congress ਪਾਰਟੀ ਨੇ ਵੱਡੇ ਵੱਡੇ ਲੀਡਰਾਂ ਨੂੰ ਮੈਦਾਨ 'ਚ ਉਤਾਰਤਾ ਤੇ ਮੁਕਾਬਲਾ ਹੋ ਸਕਦਾ। ਜਿੱਥੇ ਤੱਕ ਸੁਖਪਾਲ ਸਿੰਘ ਖਹਿਰਾ ਦੀ ਗੱਲ ਹੈ, ਅਗਰ ਸੁਖਪਾਲ ਸਿੰਘ ਖਹਿਰਾ ਨੂੰ ਵੀ ਉਹ ਜ਼ਿੰਮੇਵਾਰੀ ਲਾਉਂਦੇ ਨੇ ਇੱਕ MP ਦੀ ਸੀਟ ਜਿਤਾਉਣ ਦੇ ਲਈ, ਅਗਰ ਪਾਰਟੀ ਨਾਲ ਖੜਦੀ ਹੈ congress ਪਾਰਟੀ ਸੁਖਪਾਲ ਖਹਿਰਾ ਦੇ, ਤੇ ਸੁਖਪਾਲ ਖਹਿਰਾ ਵੀ ਜਿੱਤ ਕੇ ਸੀਟ ਦੇ ਸਕਦੇ ਆ।
dalla ਸਾਹਿਬ, ਸਾਰਿਆਂ ਦੇ ਵਿਚਕਾਰ ਜੇ congress ਇਸ ਤਰ੍ਹਾਂ ਦੇ ਪਲਾਨ ਦੇ ਉੱਤੇ ਕੰਮ ਕਰਦੀ ਆ ਤਾਂ ਪਲਾਨ aam aadmi ਪਾਰਟੀ ਨੂੰ ਵੀ ਬਣਾਉਣਾ ਪਏਗਾ। ਜੇ bjp ਨੇ ਆਪਣੇ ਸਿਟਿੰਗ ਮੰਤਰੀਆਂ ਨੂੰ ਟਿਕਟਾਂ ਦੇ ਕੇ ਵਿਧਾਨ ਸਭਾ ਲੜਾਤੀਆਂ ਤੇ ਪੰਜਾਬ ਦੇ ਵਿੱਚ ਵੀ ਮੰਤਰੀਆਂ ਦੀਆਂ ਕੁਰਸੀਆਂ ਤੋਂ ਉਤਾਰ ਕੇ ਦੁਬਾਰਾ MP ਵਾਲੀਆਂ ਸੀਟਾਂ ਤੇ ਬਿਠਾਉਣ ਦੀ ਤਿਆਰੀ ਹੋ ਸਕਦੀ ਹੈ।
ਦੇਖੋ, ਪੰਜਾਬ ਦੇ ਵਿੱਚ ਜਿਹੜੀ aam aadmi ਪਾਰਟੀ ਦੀ ਸਰਕਾਰ ਹੈ ਨਾ ਜੀ, ਇਹਦੇ ਵਿੱਚ ਮੈਨੂੰ ਲੱਗਦਾ ਹੈ ਵੱਧ ਤੋਂ ਵੱਧ 2 ਜਾਂ 3 ਮੰਤਰੀ ਅਜਿਹੇ ਹੋ ਸਕਦੇ ਨੇ ਜਿਨ੍ਹਾਂ ਨੂੰ MP ਦੀ ਸੀਟ ਦੇ ਲਈ ਉਤਾਰਿਆ ਜਾਵੇ, ਕਿਉਂਕਿ ਬਹੁਤ ਸਾਰੀਆਂ ਸੀਟਾਂ ਰਿਜ਼ਰਵ ਹੈ ਸਾਡੇ ਪੰਜਾਬ ਦੇ ਵਿੱਚ, ਸਾਨੂੰ ਪਤਾ ਹੈ। ਇਸ ਕਰਕੇ ਕੁਝ ਮੰਤਰੀ, ਇੱਕ ਦੋ ਮੰਤਰੀ, ਤਿੰਨ ਮੰਤਰੀ aam aadmi ਪਾਰਟੀ ਉਤਾਰ ਸਕਦੀ ਹੈ, ਉਹਨਾਂ ਨੂੰ ਟਿਕਟਾਂ ਦੇ ਸਕਦੀ ਹੈ, ਅਗਰ aam aadmi ਪਾਰਟੀ ਇਹ ਸੋਚਦੀ ਹੈ ਕਿ ਅਸੀਂ ਮੰਤਰੀਆਂ ਨੂੰ ਉਤਾਰਨਾ ਹੈ। ਔਰ ਅਗਰ congress ਨੇ ਵੱਡੇ ਵੱਡੇ ਦਿੱਗਜ ਉਤਾਰਤੇ, ਫਿਰ aam aadmi ਪਾਰਟੀ ਵੀ ਆਪਣੇ ਵੱਡੇ ਲੀਡਰਾਂ ਨੂੰ ਉਤਾਰ ਸਕਦੇ ਨੇ। ਦੇਖੋ, ਬਠਿੰਡੇ 'ਚ ਬੀਬੀ ਬਲਜਿੰਦਰ kaur ਪਹਿਲਾਂ ਵੀ ਚੋਣ ਲੜੇ ਸੀ, ਹੁਣ ਜਦੋਂ ਸਰਕਾਰ ਹੈ aam aadmi ਪਾਰਟੀ ਦੀ, ਬੀਬੀ ਬਲਜਿੰਦਰ kaur ਨੂੰ ਵੀ ਉਹ ਉਤਾਰ ਸਕਦੇ ਨੇ। ਅਮਨ ਅਰੋੜਾ ਹੈ, ਅਮਨ ਅਰੋੜਾ ਵਰਗੇ ਜਿਹੜੇ ਸੀਨੀਅਰ ਮੰਤਰੀ ਹੈ, ਉਹਨਾਂ ਨੂੰ ਵੀ ਉਤਾਰ ਸਕਦੇ ਨੇ। ਦੇਖੋ, ਫਿਰ ਇਹਨਾਂ ਨੂੰ ਜਿੱਤ ਕੇ ਦੇਣੀ ਪਊ ਨਾ। ਅਗਰ ਅਮਨ ਅਰੋੜਾ ਬਤੌਰ ਮੰਤਰੀ ਨੇ, ਚਲੋ ਅਮਨ ਅਰੋੜਾ ਦੀ ਸਥਿਤੀ ਹਜੇ ਗੁੰਝਲਦਾਰ ਬਣੀ ਹੈ ਕਿਉਂਕਿ 2 ਸਾਲ ਦੀ ਉਹਨਾਂ ਨੂੰ ਸਜ਼ਾ ਹੋਈ ਹੈ, 24 ਤਰੀਕ ਨੂੰ ਉਹ ਸੁਣਵਾਈ ਹੈ, ਉਸ ਤੋਂ ਬਾਅਦ ਸਾਫ਼ ਹੋਊਗਾ। ਅਗਰ ਤਾਂ ਉਹਨਾਂ ਦੀ ਸਜ਼ਾ ਤੇ ਰੋਕ ਲੱਗ ਗਈ, ਫਿਰ ਤਾਂ ਉਹ ਚੋਣ ਲੜ ਸਕਦੇ ਨੇ। ਅਗਰ ਉਹਨਾਂ ਦੀ ਸਜ਼ਾ ਤੇ ਰੋਕ ਨਹੀਂ ਲੱਗਦੀ ਤੇ ਫਿਰ ਅਮਨ ਅਰੋੜਾ, ਇਹ ਵੀ ਨਹੀਂ ਹਜੇ ਤੈਅ ਵੀ ਕੀ ਫਿਰ ਉਹ ਮੰਤਰੀ ਮੰਡਲ 'ਚ ਅੱਗੇ ਜਾਣਗੇ ਜਾਂ ਨਹੀਂ ਜਾਣਗੇ। ਪਰ ਹੋਰ ਬਹੁਤ ਸਾਰੇ aam aadmi ਪਾਰਟੀ ਪੰਜਾਬ ਦੀ ਸਰਕਾਰ ਚੋਂ ਮੰਤਰੀਆਂ ਚੋਂ 2 ਜਾਂ 3 ਮੰਤਰੀਆਂ ਨੂੰ ਉਤਾਰ ਸਕਦੀ ਹੈ। ਪਰ ਪੰਜਾਬ 'ਚ aam aadmi party ਦੇ ਮੰਤਰੀਆਂ ਨੂੰ ਉਤਾਰਨਾ, ਇਹ ਮੈਨੂੰ ਬਹੁਤੀ ਸੰਭਾਵਨਾ ਨਹੀਂ ਲੱਗਦੀ। ਉਹਦਾ ਕਾਰਨ ਕੀ ਹੈ? ਕਿਉਂਕਿ ਪੰਜਾਬ 'ਚ ਤਾਂ ਚਿਹਰਾ ਹੀ ਭਗਵੰਤ ਮਾਨ ਹੈ। ਪੰਜਾਬ 'ਚ ਪਹਿਲਾਂ ਵੀ ਜਿਹੜੀ aam aadmi ਪਾਰਟੀ ਦੀ ਸਰਕਾਰ ਬਣੀ ਹੈ, ਉਹਦੇ ਪਿੱਛੇ ਮੁੱਖ ਚਿਹਰਾ ਭਗਵੰਤ ਮਾਨ ਸੀ। ਅਗਰ ਭਗਵੰਤ ਮਾਨ ਦਾ ਚਿਹਰਾ ਸੀਐਮ ਫੇਸ ਨਾ ਹੁੰਦਾ ਤੇ ਉਹ ਸਥਿਤੀ ਨਹੀਂ ਸੀ ਬਣਨੀ। ਸੋ 2024 'ਚ ਵੀ ਪੰਜਾਬ ਦੀ ਸਰਕਾਰ ਦਾ ਮੁੱਖ ਚਿਹਰਾ ਭਗਵੰਤ ਮਾਨ ਰਹਿਣ ਵਾਲੇ ਨੇ। ਉਹ ਕਿਸੇ ਮੰਤਰੀ ਨੂੰ, ਇੱਕ ਦੋ ਮੰਤਰੀਆਂ ਨੂੰ ਉਤਾਰਨ ਜਾਂ ਨਾ ਉਤਾਰਨ, ਬਹੁਤਾ ਫਰਕ ਨਹੀਂ ਪੈਂਦਾ। ਦਬਾਅ ਜ਼ਰੂਰ ਹੋਏਗਾ, ਪਰ ਕਿਉਂਕਿ ਚਿਹਰਾ ਭਗਵੰਤ ਮਾਨ ਹੈ ਪੰਜਾਬ 'ਚ, aam aadmi ਪਾਰਟੀ ਕੋਲੇ ਇੱਕ ਚਿਹਰਾ ਹੈ ਸੈਂਟਰਲਾਈਜ਼ਡ, ਭਗਵੰਤ ਮਾਨ। congress ਕੋਲੇ ਨਹੀਂ ਹੈ। congress ਕੋਲੇ ਬਹੁਤ ਸਾਰੇ ਧੜੇ ਨੇ। ਇਹ congress ਦੀ ਦਿੱਕਤ ਜ਼ਿਆਦਾ ਹੈ।
ਬਿਲਕੁਲ, ਸੋ ਇਹ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਖਿੱਚੋਤਾਣ congress ਦੇ ਵਿੱਚ ਹੈ, ਇਹ ਖਿੱਚੋਤਾਣ ਦੇ ਵਿਚਕਾਰ ਜੇਕਰ congress ਦੀ ਹਾਈ ਕਮਾਨ ਇਸ ਤਰੀਕੇ ਦੇ ਪਲਾਨਾਂ ਦੇ ਉੱਤੇ ਕੰਮ ਕਰੇਗੀ, ਜਿਸ ਤਰ੍ਹਾਂ ਦੇ ਨਾਲ ਸਿਆਸਤ ਦੇ ਸਾਇੰਟਿਸਟ ਕਹਿ ਰਹੇ ਨੇ ਕਿ ਇਸ ਤਰ੍ਹਾਂ ਦੇ ਪਲਾਨਾਂ ਦੇ ਉੱਤੇ ਕੰਮ ਹੋ ਸਕਦਾ ਹੈ, ਤਾਂ ਇਸ ਤੋਂ ਇਹ ਸਾਫ਼ ਹੈ ਕਿ ਪੰਜਾਬ ਵਿਚਲੀ ਲੀਡਰਸ਼ਿਪ ਦੇ ਅੱਗੇ ਬਹੁਤ ਵੱਡੀਆਂ ਮੁਸ਼ਕਲਾਂ ਕਹਿ ਸਕਦੇ ਹਾਂ ਜਾਂ ਕਹਿ ਦਈਏ ਕਿ ਬਹੁਤ ਵੱਡੇ ਟਾਰਗੇਟ ਉਹਨਾਂ ਨੂੰ ਦੇ ਦਿੱਤੇ ਜਾਣਗੇ ਕਿ ਉਸ ਤੋਂ ਬਾਅਦ ਨਾ ਤਾਂ ਉਹ ਵੱਡੇ ਅਹੁਦਿਆਂ ਤੇ ਆ ਸਕਣਗੇ ਜੇਕਰ MP ਦੀਆਂ ਸੀਟਾਂ ਹਾਰਦੇ ਨੇ। ਪਰ ਇਹ ਜ਼ਰੂਰ ਹੈ ਕਿ MP ਦੀਆਂ ਸੀਟਾਂ ਜਿੱਤਣ ਦੇ ਲਈ congress ਕਿਸੇ ਵੀ ਤਰ੍ਹਾਂ ਦੇ ਹੱਥਕੰਡੇ ਪੰਜਾਬ ਦੇ ਵਿੱਚ ਅਪਣਾ ਸਕਦੀ ਹੈ।